ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਸੂਟਾਂ ਨਾਲ ਲੈ ਕੇ ਆਏ ਹਾਂ। ਸਾਰੇ ਹੀ ਸੂਟ ਪਾਰਟੀ ਵੇਅਰ ਹਨ। ਇਹਨਾਂ ਨੂੰ ਤੁਸੀਂ ਕਿਸੇ ਵੀ ਫੰਕਸ਼ਨ, ਵੈਡਿੰਗ ਤੇ ਵੇਅਰ ਕਰ ਸਕਦੇ ਹੋ, ਕਿਸੇ ਵੀ ਤਿਉਹਾਰ ਤੇ ਇਸ ਨੂੰ ਵੈਡਿੰਗ ਤੁਸੀਂ ਵੇਅਰ ਕਰ ਸਕਦੇ ਹੋ ਜੀ। ਆਹ ਵਾਲੇ ਡਿਜ਼ਾਈਨ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰਾ ਕੰਮ ਇਹਨਾਂ ਸੂਟਾਂ ਉੱਪਰ ਕੀਤਾ ਗਿਆ ਹੈ। ਚਾਰ ਤੋਂ ਪੰਜ ਕਲਰ ਇਸ ਵਿੱਚ ਅਵੇਲੇਬਲ ਹਨ। ਜੇਕਰ ਤੁਹਾਨੂੰ ਕੋਈ ਵੀ ਸੂਟ ਡਿਜ਼ਾਈਨ ਪਸੰਦ ਆਵੇ ਤਾਂ ਤੁਸੀਂ ਆਰਡਰ ਦੇ ਸਕਦੇ ਹੋ ਜੀ। ਸਾਡਾ WhatsApp number ਹੈ 919815564 812। ਇਸ ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ ਅਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਫੈਸ਼ਨ ਫੈਮਿਨਾ, ਘੁਮਾਰ ਮੰਡੀ, ਲੁਧਿਆਣਾ ਵਿੱਚ ਸਾਡੀ ਸ਼ੋਪ ਹੈ ਜੀ। ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰਿਓ। ਹਾਂਜੀ, ਫੈਸ਼ਨ ਫੈਮਿਨਾ, ਘੁਮਾਰ ਮੰਡੀ, ਲੁਧਿਆਣਾ ਵਿੱਚ। Online shipping charge all India free ਹੈ ਜੀ। ਜੇਕਰ ਤੁਸੀਂ ਆਪਣੇ ਘਰੇ ਬੈਠੇ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਆਰਡਰ ਤੁਹਾਡੇ ਘਰੇ ਪਹੁੰਚ ਜਾਏਗਾ। ਸੋ ਸੂਟਾਂ ਦੇ ਡਿਜ਼ਾਈਨ ਬਹੁਤ ਹੀ ਪਿਆਰੇ ਪਿਆਰੇ ਹਨ। ਇਹ ਵਾਲੇ ਡਿਜ਼ਾਈਨ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਕਲਰ ਮਿਲ ਜਾਣਗੇ। ਜੇਕਰ ਤੁਸੀਂ ਆਪਣੀ ਚੋਇਸ ਅਕੋਰਡਿੰਗਲੀ ਕੋਈ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਮੈਸੇਜ ਕਰ ਸਕਦੇ ਹੋ ਜੀ। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਬਹੁਤ ਹੀ ਟਰੈਂਡ ਵਿੱਚ ਚੱਲ ਰਿਹਾ ਹੈ। ਪਾਰਟੀ ਵੇਅਰ ਫੰਕਸ਼ਨਾਂ ਵਿੱਚ ਇਹ ਸਾਰੇ ਹੀ ਡਿਜ਼ਾਈਨ ਬਹੁਤ ਹੀ ਧਮਾਲ ਪਾ ਰਹੇ ਹਨ। ਤੁਸੀਂ ਇਹ ਵਾਲੇ ਡਿਜ਼ਾਈਨ ਆਪਣੀ ਕਿਸੇ ਭੈਣ, ਸਹੇਲੀ ਨੂੰ, ਮਾਮੀ, ਮਾਸੀ ਨੂੰ ਵੀ ਗਿਫਟ ਕਰ ਸਕਦੇ ਹੋ ਐਜ਼ ਏ ਉਹਨਾਂ ਦੇ ਕਿਸੇ ਫੰਕਸ਼ਨ ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਇਹ ਸੂਟ ਤਿਆਰ ਕਰਵਾਏ ਗਏ ਹਨ। ਹਾਂਜੀ, ਹਰ ਇੱਕ ਸੂਟ ਡਿਜ਼ਾਈਨ ਦੇ ਵਿੱਚ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜਾਣਗੇ। ਹੋ ਸਕਦਾ ਹੈ ਕਿ ਵੀਡੀਓ ਵਿੱਚ ਸਾਰੇ ਹੀ ਕਲਰ ਨਾ ਆਏ ਹੋਣ। ਤੁਸੀਂ ਮੈਸੇਜ ਕਰਕੇ ਵੀ ਇਸ ਬਾਰੇ ਪੁੱਛ ਸਕਦੇ ਹੋ। ਕਿਸੇ ਵੀ ਸੂਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ 9815564812 'ਤੇ ਕਾਲ ਕਰ ਸਕਦੇ ਹੋ ਜੀ, ਮੈਸੇਜ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਡਿਜ਼ਾਈਨਰ ਸੂਟ ਹੈ ਜੀ, ਬਹੁਤ ਹੀ ਰੋਇਲ ਲੁੱਕ ਵਾਲਾ ਹੈ, ਬਹੁਤ ਹੀ ਪਿਆਰਾ ਹੈ। ਗੋਲਡਨ ਕਲਰ ਵਿੱਚ ਹੈ, ਬਲੈਕ ਐਂਡ ਗੋਲਡਨ ਮਿਕਸ ਹੈ ਜੀ। ਇਸ ਦਾ ਜਿਹੜਾ ਡਿਜ਼ਾਈਨ ਹੈ, ਉਹ ਬਹੁਤ ਹੀ ਪਿਆਰਾ ਹੈ। ਹਾਂਜੀ, ਸਾਰੇ ਹੀ ਸੂਟਾਂ ਦੇ ਡਿਜ਼ਾਈਨ ਅਲੱਗ ਹਨ ਜੀ। ਸਭ ਦੇ ਸੂਟਾਂ ਦਾ ਪ੍ਰਾਈਜ਼ ਵੀ ਉਹਨਾਂ ਦੇ ਨਾਲ ਹੀ ਮੈਂਸ਼ਨ ਕੀਤਾ ਗਿਆ ਹੈ। ਇਹ ਹੈਂਡ ਵਰਕ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਹੈ, ਨੀਟ ਐਂਡ ਕਲੀਨ।
ਹਾਂਜੀ, ਸਾਰੇ ਹੀ ਸੂਟਾਂ ਦੀ ਡਿਜ਼ਾਈਨਿੰਗ ਅਲੱਗ ਹੀ ਹੈ, ਬਹੁਤ ਹੀ ਸੋਹਣਾ ਕਾਰੀਗਰਾਂ ਨੇ ਕੰਮ ਕੀਤਾ ਹੈ। ਇਹ ਵਾਲੇ ਡਿਜ਼ਾਈਨ ਵਿੱਚ ਵੀ ਤੁਹਾਨੂੰ 4 ਤੋਂ 5 ਕਲਰ ਮਿਲ ਜਾਣਗੇ। ਇਸ ਦੇ ਬਾਟਮ ਉੱਪਰ ਵੀ ਵਰਕ ਹੈ ਜੀ, ਸੂਟ ਉੱਪਰ, ਫਰੰਟ ਉੱਪਰ, ਬੈਕ ਉੱਪਰ ਵਰਕ ਹੈ। ਦੁਪੱਟਾ ਹੈਵੀ ਲੁੱਕ ਵਾਲਾ ਹੈ, ਡਿਜ਼ਾਈਨਰ ਹੈ। ਬਹੁਤ ਹੀ ਖੁੱਲੇ ਡੁੱਲੇ ਦੁਪੱਟਿਆਂ ਨਾਲ ਇਹ ਸੂਟ ਰੈਡੀ ਕਰਵਾਏ ਗਏ ਹਨ, ਜਿਨ੍ਹਾਂ ਨੂੰ ਕਿ ਤੁਸੀਂ ਆਪਣੇ ਸਾਈਜ਼ ਅਕੋਰਡਿੰਗਲੀ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਫੰਕਸ਼ਨਾਂ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਹਾਂਜੀ, ਸਾਰੇ ਹੀ ਸੂਟਾਂ ਦੇ ਪ੍ਰਾਈਸ ਉਹਨਾਂ ਦੇ ਨਾਲ ਹੀ ਮੈਂਸ਼ਨ ਹਨ ਜੀ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਸਾਡੇ WhatsApp number ਤੇ। ਇਸ ਵੀਡੀਓ ਦੇ ਵਿੱਚ ਅਸੀਂ WhatsApp number mention ਕੀਤਾ ਹੋਇਆ ਹੈ। ਆਨਲਾਈਨ ਸ਼ਿਪਿੰਗ ਚਾਰਜ ਫ੍ਰੀ ਹੈ ਆਲ ਇੰਡੀਆ ਵਿੱਚ। ਜੇਕਰ ਤੁਸੀਂ ਇੰਡੀਆ ਤੋਂ ਬਾਹਰ ਪਰਚੇਜ਼ ਕਰਦੇ ਹੋ ਤਾਂ ਉਸ ਦਾ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਏਗਾ। ਇਹ ਹੈਵੀ ਲੁੱਕ ਵਿੱਚ ਸੂਟ ਹਨ ਜੀ, ਜਿਸ ਤਰ੍ਹਾਂ ਕਿ ਵੈਡਿੰਗ ਦੇ ਵਿੱਚ ਇਹਨਾਂ ਨੂੰ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਹੀ ਕੰਟਰਾਸਟ ਮੈਚਿੰਗ ਦੁਪੱਟੇ ਨਾਲ ਕਰਵਾਏ ਗਏ ਹਨ। ਵਰਕ ਬਹੁਤ ਹੀ ਹੈਵੀ ਹੈ। ਹਾਂਜੀ, ਫੁੱਲ ਸੂਟ ਉੱਪਰ ਵਰਕ ਹੈ ਜੀ, ਇਸ ਦੇ ਬਾਟਮ ਉੱਪਰ ਵੀ ਵਰਕ ਹੈ। ਦੁਪੱਟੇ ਹੈਵੀ ਹਨ, ਫੋਰ ਸਾਈਡਡ ਵਰਕ ਵਾਲੇ ਦੁਪੱਟੇ ਹਨ, ਖੁੱਲੇ ਡੁੱਲੇ। ਹਾਂਜੀ, ਬਹੁਤ ਹੀ ਪਿਆਰੇ ਇਹਨਾਂ ਉੱਪਰ ਕੰਮ ਕੀਤਾ ਗਿਆ, ਹੈਂਡ ਵਰਕ ਦਾ ਕੰਮ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ 5 ਤੋਂ 6 ਕਲਰ ਮਿਲ ਜਾਣਗੇ। ਉਮੀਦ ਹੈ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਏਗਾ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਾਡੀ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਇਹ ਵੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਪਤਾ ਚੱਲ ਸਕੇ ਕਿ ਸਾਡੀ ਵੀਡੀਓ ਕਿੱਥੇ ਕੁ ਤੱਕ ਜਾਂਦੀ ਹੈ। ਹਾਂਜੀ, ਸੋ ਹਰ ਇੱਕ ਸੂਟ ਦਾ ਪ੍ਰਾਈਸ ਦੇ ਨਾਲ ਮੈਂਸ਼ਨ ਹੈ, ਤਾਂ ਜੋ ਤੁਹਾਨੂੰ ਪਰਚੇਜ਼ ਕਰਨ ਵਿੱਚ ਕੋਈ ਵੀ ਦਿੱਕਤ ਨਾ ਆਵੇ। ਸਾਰੇ ਹੀ ਡਿਜ਼ਾਈਨ ਬਹੁਤ ਹੀ ਅਲੱਗ ਹਨ। ਇਹ ਵਾਲਾ ਕਲਰ ਕਿੰਨਾ ਪਿਆਰਾ ਹੈ, ਨਾ ਲਾਈਟ ਸ਼ੇਡ ਵਿੱਚ ਹੈ, ਨਾ ਡਾਰਕ ਵਿੱਚ, ਪਿੰਕ ਕਲਰ ਬਹੁਤ ਹੀ ਪਿਆਰਾ। ਹਾਂਜੀ, ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਵੀ ਤੁਹਾਨੂੰ 6 ਕਲਰ ਮਿਲ ਜਾਣਗੇ। ਇਹ ਬਹੁਤ ਹੀ ਸਮੂਥ ਐਂਡ ਸਿਲਕੀ ਫੈਬਰਿਕ ਹੈ ਜੀ, ਬਹੁਤ ਵਧੀਆ, ਬਹੁਤ ਹੀ ਡਿਜ਼ਾਈਨਰ ਹੈ। ਇਹ ਵਾਲਾ ਸੂਟ ਲਾਈਟ ਵੇਟ ਵਿੱਚ ਹਨ, ਬਹੁਤ ਹੀ ਪਿਆਰੇ ਹਨ। ਲਾਈਨਿੰਗ ਵਿੱਚ ਲਾਈਨਾਂ ਵਾਲੇ ਇਸ ਨਾਲ ਦੁਪੱਟੇ ਪੇਅਰ ਕਰਵਾਏ ਗਏ ਹਨ। ਬਹੁਤ ਹੀ ਵਧੀਆ ਬਾਟਮ ਨਾਲ ਦਿੱਤੀ ਗਈ ਹੈ, ਖੁੱਲੇ ਡੁੱਲੇ ਦੁਪੱਟੇ ਹਨ ਜੀ। ਹਾਂਜੀ, ਬਹੁਤ ਹੀ ਸੋਹਣੇ ਡਿਜ਼ਾਈਨ ਨਾਲ ਇਹ ਸੂਟ ਤਿਆਰ ਕਰਵਾਏ ਗਏ ਹਨ। ਇਹ ਵਾਲਾ ਕਲਰ ਦੇਖੋ ਕਿੰਨਾ ਪਿਆਰਾ ਹੈ।
ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ, ਜਿਨ੍ਹਾਂ ਨੂੰ ਕਿ ਤੁਸੀਂ ਆਪਣੇ ਸਾਈਜ਼ ਅਕੋਰਡਿੰਗਲੀ ਸਟਿਚ ਕਰਵਾ ਸਕਦੇ ਹੋ। ਇਹਨਾਂ ਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਸਾਡੀ ਸ਼ਾਪ ਤੇ ਘੁਮਾਰ ਮੰਡੀ ਫੈਸ਼ਨ ਫੈਮਿਲੀ ਨਾਲ ਲੁਧਿਆਣਾ ਵਿੱਚ ਵਿਜ਼ਿਟ ਕਰ ਸਕਦੇ ਹੋ ਜੀ। ਸਾਡੇ ਨਾਲ ਤੁਸੀਂ ਐਨੀ ਟਾਈਮ ਫੋਨ ਤੇ ਕਿਸੇ ਵੀ ਤਰ੍ਹਾਂ ਕਿਸੇ ਵੀ ਟਾਈਮ ਸੰਪਰਕ ਕਰ ਸਕਦੇ ਹੋ। ਸੂਟ ਬਾਰੇ, ਫੈਬਰਿਕ ਬਾਰੇ, ਕੋਈ ਉਸਦੇ ਵਰਕ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਕੰਟੈਕਟ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਵਾਲੇ ਟਰੈਂਡਿੰਗ ਵਿੱਚ ਸੂਟ ਚੱਲ ਰਹੇ ਹਨ ਜੀ, ਬਹੁਤ ਹੀ ਪਿਆਰੇ ਹਨ। ਹਾਂਜੀ, ਸਾਰੇ ਹੀ ਸੂਟਾਂ ਦਾ ਪ੍ਰਾਈਸ ਮੈਂਸ਼ਨ ਹੈ ਜੀ। ਹਰ ਇੱਕ ਡਿਜ਼ਾਈਨ ਅਲੱਗ ਹੀ ਹੈ, ਸੋ ਤੁਹਾਨੂੰ ਬਹੁਤ ਪਸੰਦ ਆਉਣਗੇ। ਤੁਹਾਨੂੰ ਕਿਸ ਤਰ੍ਹਾਂ ਦੇ ਸੂਟਾਂ ਦੀ ਵੀਡੀਓਜ਼ ਚਾਹੀਦੀ ਹੈ, ਸਾਨੂੰ ਇਹ ਵੀ ਕਮੈਂਟਾਂ ਵਿੱਚ ਤੁਸੀਂ ਦੱਸ ਸਕਦੇ ਹੋ ਜੀ, ਤਾਂ ਕੋਈ ਅਸੀਂ ਉਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਈਏ। ਹਾਂਜੀ, ਡਿਜ਼ਾਈਨਰ ਸੂਟ ਹਨ, ਬੁਟੀਕ ਸੂਟ ਹਨ ਜੀ, ਜਿਨ੍ਹਾਂ ਨੂੰ ਕਿ ਅਸੀਂ ਆਪ ਰੈਡੀ ਕਰਵਾਉਂਦੇ ਹਾਂ। ਹਾਂਜੀ, ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਹੈ, ਨੀਟ ਐਂਡ ਕਲੀਨ ਕੰਮ ਹੈ। ਸੋਹਣੇ ਸੋਹਣੇ ਕਲਰਸ ਵਿੱਚ ਇਹ ਡਿਜ਼ਾਈਨ ਅਵੇਲੇਬਲ ਹਨ ਜੀ। ਹਾਂਜੀ, ਇਹ ਮਹਿੰਦੀ ਸ਼ੇਡ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ, ਜਿਸ ਨੂੰ ਤੁਸੀਂ ਮਹਿੰਦੀ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗੇਗਾ। ਹਾਂਜੀ, ਇਹ ਲਾਈਟ ਪਿੰਕ ਸ਼ੇਡ ਵਿੱਚ ਇਹ ਸੂਟ ਹੈ ਜੀ। ਥਰੈਡ ਵਰਕ ਤੇ ਸੀਕੁਐਂਸ ਦਾ ਇਸ ਦੇ ਉੱਪਰ ਕੰਮ ਕੀਤਾ ਗਿਆ ਹੈ। ਬਹੁਤ ਹੀ ਡਿਜ਼ਾਈਨਰ ਪਿਆਰੇ ਪਿਆਰੇ ਸੂਟ, ਬਹੁਤ ਹੀ ਹੈਵੀ ਲੁੱਕ ਵਾਲੇ, ਜਿਹੜੇ ਕਿ ਤੁਸੀਂ ਕਿਸੇ ਵੀ ਵੈਡਿੰਗ ਤੇ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ ਇਹਨਾਂ ਨੂੰ। ਹਾਂਜੀ, ਜਿਸ ਤਰ੍ਹਾਂ ਕਿ ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਵੈਡਿੰਗ ਸੀਜ਼ਨ ਹੈ, ਸੋ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ। ਜੇਕਰ ਸੂਟ ਡਿਜ਼ਾਈਨ ਪਸੰਦ ਆਉਣ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਪਰਚੇਸ ਕਰਿਓ ਜੀ। ਜੇਕਰ ਸਾਡੀ ਸ਼ੋਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਤਾਂ ਕਿ ਹੋਰ ਵੀ ਵੈਰਾਈਟੀ ਦੇ ਤੁਸੀਂ ਇੱਥੋਂ ਸੂਟ ਪਰਚੇਸ ਕਰ ਸਕੋ। ਸੋ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਇਹਨਾਂ ਨੂੰ ਦੇਖਿਆ ਹੈ ਤਾਂ ਜ਼ਰੂਰ ਮੇਰੀਆਂ ਭੈਣਾਂ ਇਹਨਾਂ ਨੂੰ ਪਰਚੇਸ ਕਰਨ।